ਦੱਸ ਕਿਸ ਗੱਲ ਦਾ ਤੈਨੂੰ ਇਤਰਾਜ਼, ਕਿ ਬਣ ਬੈਠਾ ਮੈਂ ਤੇਰੇ ਲਈ ਵਿਆਜ, ਦੇਖ ਜੰਜੀਰਾਂ ਦੇ ਵਿੱਚ ਮੈਂ ਜਕੜਿਆ, ਦੱਸ ਕਿਸ ਕੋਲ ਕਰਾਂ ਮੈਂ ਫ਼ਰਿਆਦ, ਮੈਂ ਆਜ਼ਾਦ ਰਹਾਂ ਜਾਂ ਆਬਾਦ, ਬੰਦਿਆ ਤੈਨੂੰ ਫ਼ਰਕ ਕਿਉਂ ਨਹੀ ਪੈਂਦਾ, ਜੇ ਮੈਂ ਹੋ ਵੀ ਜਾਵਾਂ ਬਰਬਾਦ। ਦੱਸ ਐਂ ਕੌਣ ਬੇਗਾਨਾ ਕਰਜੂ ਰਾਜ, ਕਿ ਕਿਵੇਂ ਦਿਲ ਨਾਲ ਖੇਡ ਜੂ ਚਾਲਬਾਜ਼, ਦੇਖ ਕਹਿਤਾ ਸ਼ਹੀਦ ਨੂੰ ਅੱਤਵਾਦੀ ਅੜਿਆ, ਦੱਸ ਪੰਜਾਬ ਦੀ ਕਿੰਨੀ ਕ ਰਹਿ ਜੂ ਬੁਨਿਆਦ, ਮੈਂ ਆਜ਼ਾਦ ਰਹਾਂ ਜਾਂ ਆਬਾਦ, ਬੰਦਿਆ ਤੈਨੂੰ ਫ਼ਰਕ ਕਿਉਂ ਨਹੀ ਪੈਂਦਾ, ਜੇ ਮੈਂ ਹੋ ਵੀ ਜਾਵਾਂ ਬਰਬਾਦ। ਦੱਸ ਕੀ ਤੈਨੂੰ ਆਪਣਿਆਂ ਤੇ ਹੈ ਨਾਜ਼, ਕਿ ਲੋੜ ਪੈਣ ਤੇ ਤੈਨੂੰ ਕੰਮ ਆਈ ਲਿਹਾਜ਼, ਦੇਖ ਕੋਈ ਕੁਰਬਾਨ ਹੋਣ ਲਈ ਖੜਿਆ, ਫਿਰ ਦੱਸ ਕਿਵੇਂ ਹੱਲ ਹੋਣਾ ਇਹ ਵਿਵਾਦ, ਮੈਂ ਆਜ਼ਾਦ ਰਹਾਂ ਜਾਂ ਆਬਾਦ, ਧਾਲੀਵਾਲਾ ਤੈਨੂੰ ਫ਼ਰਕ ਕਿਉਂ ਨਹੀ ਪੈਂਦਾ, ਜੇ ਮੈਂ ਹੋ ਵੀ ਜਾਵਾਂ ਬਰਬਾਦ, ਜੇ ਮੈਂ ਹੋ ਵੀ ਜਾਵਾਂ ਬਰਬਾਦ।